ਸਤਿ ਸ੍ਰੀ ਅਕਾਲ।
ਅੱਜ ਅਸੀਂ ਇੱਕ ਅਜਿਹੇ ਬ੍ਰਾਂਡ ਦੀ ਗੱਲ ਕਰ ਰਹੇ ਹਾਂ ਅਮ ਜਿਸ ਦੀ ਪੂਰੀ ਪਹਿਚਾਣ ਸ਼ੁੱਧਤਾ ਅਤੇ ਸਵਦੇਸ਼ੀ ਤੇ ਟਿਕੀ ਹੋਈ ਹੈ।
ਹੂੰ
ਪਰ ਕੀ ਹੋਵੇ ਜੇ ਉਸੇ ਬ੍ਰਾਂਡ ਦੀ ਸ਼ੁੱਧਤਾ ਤੇ ਸਵਾਲ ਉੱਠਣ ਲੱਗ ਜਾਣ?
ਹੂੰ
ਅਸੀਂ ਗੱਲ ਕਰ ਰਹੇ ਹਾਂ ਪਤੰਜਲੀ ਦੀ।
ਉਹਨਾਂ ਦਾ ਜਿਹੜਾ ਗਾਂ ਦਾ ਘਿਓ ਹੈ, ਉਹ ਹਾਲ ਹੀ ਵਿੱਚ ਲੈਬ ਟੈਸਟਾਂ ਵਿੱਚ ਫੇਲ ਹੋ ਗਿਆ।
ਤੇ ਅਦਾਲਤ ਨੇ ਜੁਰਮਾਨਾ ਵੀ ਲਾਇਆ।
ਬਿਲਕੁਲ। ਸਾਡੇ ਕੋਲ ਇੱਕ ਨਿਊਜ਼ ਬੁਲੇਟਿਨ ਹੈ ਜਿਸ ਨੇ ਇਸ ਪੂਰੇ ਮਾਮਲੇ ਤੇ ਇਸ ਨਾਲ ਜੁੜੇ ਪੁਰਾਣੇ ਵਿਵਾਦਾਂ ਨੂੰ ਇਕੱਠਾ ਕੀਤਾ ਹੈ।
ਅੱਛਾ।
ਤਾਂ ਅੱਜ ਦੀ ਇਸ ਗੱਲਬਾਤ ਦਾ ਮਕਸਦ ਸਿਰਫ ਇਸ ਘਟਨਾ ਬਾਰੇ ਜਾਣਨਾ ਨਹੀਂ, ਸਗੋਂ ਇਹ ਸਮਝਣਾ ਹੈ ਕਿ ਕੰਪਨੀ ਦਾ ਕੀ ਕਹਿਣਾ ਹੈ ਅਤੇ ਅਤੇ ਕੀ ਇਹ ਇੱਕ ਵੱਖਰੀ ਘਟਨਾ ਹੈ ਜਾਂ ਇੱਕ ਵੱਡੇ ਪੈਟਰਨ ਦਾ ਹਿੱਸਾ ਹੈ।
ਇਸ ਸਾਰੇ ਮਾਮਲੇ ਵਿੱਚ ਸਭ ਤੋਂ ਵੱਡੀ ਵਿਡੰਬਨਾ ਪਤਾ ਕੀ ਹੈ?
ਕੀ?
ਜਿਹੜੀ ਕੰਪਨੀ ਦੂਜੀਆਂ ਕੰਪਨੀਆਂ ਦੇ ਉਤਪਾਦਾਂ ਤੇ ਉਂਗਲ ਚੁੱਕ ਕੇ ਵੱਡੀ ਹੋਈ।
ਹਾਂ, ਕਿ ਅਸੀਂ ਸ਼ੁੱਧ ਹਾਂ, ਬਾਕੀ ਸਭ ਮਿਲਾਵਟੀ ਹੈ।
ਬਿਲਕੁਲ, ਇਹੀ ਨਾਰਾ ਦਿੱਤਾ, ਤੇ ਅੱਜ ਉਹੀ ਕੰਪਨੀ ਆਪਣੀ ਸ਼ੁੱਧਤਾ ਨੂੰ ਲੈ ਕੇ ਕਟਹਿਰੇ ਵਿੱਚ ਖੜੀ ਹੈ।
ਹੂੰ
ਇਹ ਗੱਲ ਸਿਰਫ ਇੱਕ ਘਿਓ ਦੇ ਸੈਂਪਲ ਦੇ ਫੇਲ ਹੋਣ ਦੀ ਨਹੀਂ ਹੈ। ਇਹ ਸਿੱਧੀ-ਸਿੱਧੀ ਉਸ ਭਰੋਸੇ ਤੇ ਸੱਟ ਹੈ ਜਿਸ ਦੇ ਆਧਾਰ ਤੇ ਪਤੰਜਲੀ ਨੇ ਆਪਣਾ ਮਤਲਬ ਦਸ ਹਜ਼ਾਰ ਕਰੋੜ ਦਾ ਸਾਮਰਾਜ ਖੜਾ ਕੀਤਾ ਹੈ।
ਇਹ ਬਹੁਤ ਵੱਡਾ ਨੁਕਤਾ ਹੈ। ਮਤਲਬ ਜੇ ਕਿਸੇ ਹੋਰ ਕੰਪਨੀ ਦਾ ਘਿਓ ਫੇਲ ਹੁੰਦਾ ਤਾਂ ਇਹ ਸਿਰਫ ਇੱਕ ਪ੍ਰੋਡਕਟ ਦੀ ਖਬਰ ਹੁੰਦੀ, ਪਰ ਪਤੰਜਲੀ ਲਈ ਇਹ ਉਹਨਾਂ ਦੀ ਪੂਰੀ ਪਛਾਣ ਤੇ ਹਮਲਾ ਹੈ।
ਸਹੀ ਗੱਲ ਹੈ।
ਚੰਗਾ, ਤਾਂ ਫਿਰ ਆਹ ਸਭ ਸ਼ੁਰੂ ਕਿਵੇਂ ਹੋਇਆ? ਸਾਨੂੰ ਉਸ ਘਟਨਾ ਦੀ ਅ, ਸ਼ੁਰੂਆਤ ਤੇ ਲੈ ਚਲੋ।
ਦੇਖੋ, ਕਹਾਣੀ ਸ਼ੁਰੂ ਹੁੰਦੀ ਹੈ ਲਗਭਗ ਚਾਰ ਸਾਲ ਪਹਿਲਾਂ, ਵੀਹ ਅਕਤੂਬਰ ਦੋ ਹਜ਼ਾਰ ਵੀਹ ਨੂੰ।
ਅੱਛਾ, ਵੀਹ ਵੀਹ ਵਿੱਚ।
ਹਾਂਜੀ, ਉੱਤਰਾਖੰਡ ਦੇ ਪਿਥੌਰਾਗੜ੍ਹ ਸ਼ਹਿਰ ਵਿੱਚ ਖੁਰਾਕ ਮਹਿਕਮੇ ਦੇ ਅਧਿਕਾਰੀਆਂ ਨੇ ਇੱਕ ਆਮ ਜਿਹੇ ਜਨਰਲ ਸਟੋਰ ਤੋਂ ਪਤੰਜਲੀ ਦੇ ਗਾਂ ਦੇ ਘਿਓ ਦਾ ਸੈਂਪਲ ਚੁੱਕਿਆ। ਇਹ ਇੱਕ ਰੂਟੀਨ ਜਾਂਚ ਸੀ।
ਤੇ ਫਿਰ ਉਹ ਸੈਂਪਲ ਦਾ ਕੀ ਬਣਿਆ?
ਉਸ ਸੈਂਪਲ ਨੂੰ ਪਹਿਲਾਂ ਸੂਬੇ ਦੀ ਲੈਬ, ਜੋ ਰੁਦਰਪੁਰ ਵਿੱਚ ਹੈ, ਉੱਥੇ ਭੇਜਿਆ ਗਿਆ।
ਠੀਕ ਹੈ।
ਉੱਥੇ ਹੋਏ ਟੈਸਟਾਂ ਵਿੱਚ ਸੈਂਪਲ ਮਾਪਦੰਡਾਂ ਤੇ ਖਰਾ ਨਹੀਂ ਉਤਰਿਆ, ਮਤਲਬ ਫੇਲ ਹੋ ਗਿਆ।
ਓ।
ਤੇ ਰਿਪੋਰਟ ਵਿੱਚ ਇਸ ਨੂੰ ਸਿਰਫ ਮਿਲਾਵਟੀ ਨਹੀਂ, ਸਗੋਂ ਲੋਕਾਂ ਦੀ ਸਿਹਤ ਲਈ ਖਤਰਨਾਕ ਕਰਾਰ ਦਿੱਤਾ ਗਿਆ।
ਇੱਕ ਮਿੰਟ, ਇੱਕ ਮਿੰਟ। ਸਿਹਤ ਲਈ ਖਤਰਨਾਕ? ਇਹ ਤਾਂ ਬਹੁਤ ਗੰਭੀਰ ਇਲਜ਼ਾਮ ਹੈ।
ਬਹੁਤ ਜ਼ਿਆਦਾ।
ਆਮ ਤੌਰ ਤੇ ਅਸੀਂ ਗੁਣਵੱਤਾ ਘੱਟ ਜਾਂ ਮਿਲਾਵਟ ਵਰਗੇ ਸ਼ਬਦ ਸੁਣਦੇ ਹਾਂ, ਪਰ ਖਤਰਨਾਕ?
ਬਿਲਕੁਲ, ਅਤੇ ਇਸੇ ਗੰਭੀਰਤਾ ਕਰਕੇ ਮਾਮਲਾ ਇੱਥੇ ਨਹੀਂ ਰੁਕਿਆ।
ਅੱਛਾ।
ਜਦੋਂ ਕੋਈ ਕੰਪਨੀ ਪਹਿਲੇ ਟੈਸਟ ਨੂੰ ਚੁਣੌਤੀ ਦਿੰਦੀ ਹੈ ਤਾਂ ਸੈਂਪਲ ਨੂੰ ਇੱਕ ਵੱਡੀ ਕੇਂਦਰੀ ਲੈਬ ਵਿੱਚ ਭੇਜਿਆ ਜਾਂਦਾ ਹੈ ਤਾਂ ਜੋ ਕੋਈ ਸ਼ੱਕ ਨਾ ਰਹੇ।
ਹਾਂ, ਇੱਕ ਸੈਕੰਡ ਓਪੀਨੀਅਨ ਲਈ।
ਹਾਂ, ਇਸ ਕੇਸ ਵਿੱਚ ਸੈਂਪਲ ਨੂੰ ਕੌਮੀ ਪੱਧਰ ਦੀ ਗਾਜ਼ੀਆਬਾਦ ਲੈਬ ਵਿੱਚ ਭੇਜਿਆ ਗਿਆ ਅਤੇ ਉੱਥੇ ਵੀ ਨਤੀਜਾ ਉਹੀ ਆਇਆ, ਸੈਂਪਲ ਫੇਲ।
ਤਾਂ ਦੋ ਵੱਖ-ਵੱਖ ਲੈਬਾਂ, ਇੱਕ ਸੂਬੇ ਦੀ ਅਤੇ ਇੱਕ ਕੇਂਦਰ ਦੀ, ਦੋਵਾਂ ਨੇ ਸੈਂਪਲ ਨੂੰ ਫੇਲ ਕਰ ਦਿੱਤਾ।
ਫਿਰ ਤਾਂ ਕਾਨੂੰਨੀ ਕਾਰਵਾਈ ਹੋਣੀ ਤੈਅ ਸੀ, ਹੈ ਨਾ?
ਹਾਂ, ਇਸ ਤੋਂ ਬਾਅਦ ਖਾਦ ਸੁਰੱਖਿਆ ਅਤੇ ਔਸ਼ਧੀ ਪ੍ਰਸ਼ਾਸਨ ਦੇ ਸਹਾਇਕ ਕਮਿਸ਼ਨਰ ਆਰ ਕੇ ਸ਼ਰਮਾ ਨੇ ਮਾਮਲਾ ਦਰਜ ਕੀਤਾ। ਉਹਨਾਂ ਦਾ ਬਿਆਨ ਇਸ ਸਰੋਤ ਵਿੱਚ ਬਹੁਤ ਅਹਿਮ ਹੈ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸਾਫ਼ ਕਿਹਾ ਕਿ ਜੇ ਕੋਈ ਵੀ ਇਹ ਘਿਓ ਖਾਂਦਾ ਤਾਂ ਉਸ ਦੀ ਸਿਹਤ ਵਿਗੜ ਸਕਦੀ ਸੀ, ਉਹ ਬਿਮਾਰ ਹੋ ਸਕਦਾ ਸੀ।
ਓਹੋ।
ਹੁਣ ਇਸ ਗੱਲ ਨੂੰ ਬਾਬਾ ਰਾਮਦੇਵ ਦੇ ਦਾਅਵਿਆਂ ਨਾਲ ਜੋੜ ਕੇ ਦੇਖੋ। ਉਹ ਇਸੇ ਘਿਓ ਬਾਰੇ ਕੀ ਕਹਿੰਦੇ ਹਨ?
ਹਾਂ, ਕਿ ਇਹ ਹਾਜ਼ਮਾ ਠੀਕ ਕਰਦਾ ਹੈ, ਦਿਮਾਗ ਤੇਜ਼ ਕਰਦਾ ਹੈ।
ਕਬਜ਼ ਦੂਰ ਕਰਦਾ ਹੈ। ਇੱਕ ਪਾਸੇ ਇਹ ਦਾਅਵੇ ਤੇ ਦੂਜੇ ਪਾਸੇ ਅਧਿਕਾਰੀ ਕਹਿ ਰਹੇ ਹਨ ਕਿ ਇਹ ਬਿਮਾਰ ਕਰ ਸਕਦਾ ਹੈ।
ਇਹ ਤਾਂ ਬਿਲਕੁਲ ਉਲਟ ਗੱਲ ਹੋ ਗਈ। ਤੇ ਅਦਾਲਤ ਦਾ ਫੈਸਲਾ ਆਉਣ ਵਿੱਚ ਕਿੰਨਾ ਸਮਾਂ ਲੱਗਾ?
ਇਹ ਕਾਨੂੰਨੀ ਪ੍ਰਕਿਰਿਆ, ਦੇਖੋ, ਕਾਫੀ ਲੰਬੀ ਚੱਲੀ। ਸਰੋਤ ਦੱਸਦਾ ਹੈ ਕਿ ਪੂਰੇ ਇੱਕ ਹਜ਼ਾਰ ਚਾਰ ਸੌ ਅਠਤਾਲੀ ਦਿਨਾਂ ਬਾਅਦ।
ਇੱਕ ਹਜ਼ਾਰ ਤਿੰਨ ਸੌ ਅਠਤਾਲੀ ਦਿਨ? ਇਹ ਤਾਂ ਲਗਭਗ ਪੌਣੇ ਚਾਰ ਸਾਲ ਹੋ ਗਏ।
ਹਾਂ, ਬਿਲਕੁਲ। ਪੌਣੇ ਚਾਰ ਸਾਲ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ। ਪਤੰਜਲੀ ਆਯੁਰਵੇਦ ਲਿਮਟਿਡ ਤੇ ਇੱਕ ਲੱਖ ਰੁਪਏ, ਉਸ ਦੇ ਸਥਾਨਕ ਡਿਸਟ੍ਰੀਬਿਊਟਰ ਤੇ ਪੱਚੀ ਹਜ਼ਾਰ ਰੁਪਏ ਅਤੇ ਜਿਸ ਦੁਕਾਨ ਤੋਂ ਸੈਂਪਲ ਲਿਆ ਗਿਆ ਸੀ ਉਸ ਤੇ ਪੰਦਰਾਂ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ।
ਇੱਕ ਲੱਖ। ਠੀਕ ਹੈ, ਤਾਂ ਦੋ ਲੈਬਾਂ ਨੇ ਸੈਂਪਲ ਫੇਲ ਕਰ ਦਿੱਤਾ ਅਤੇ ਅਦਾਲਤ ਨੇ ਜੁਰਮਾਨਾ ਵੀ ਲਗਾ ਦਿੱਤਾ। ਆਮ ਤੌਰ ਤੇ ਇੱਥੇ ਗੱਲ ਖਤਮ ਹੋ ਜਾਂਦੀ ਹੈ, ਪਰ ਪਤੰਜਲੀ ਨੇ ਇਸ ਫੈਸਲੇ ਨੂੰ ਚੁੱਪਚਾਪ ਸਵੀਕਾਰ ਨਹੀਂ ਕੀਤਾ ਹੋਣਾ।
ਬਿਲਕੁਲ ਨਹੀਂ। ਉਹਨਾਂ ਨੇ ਇਸ ਫੈਸਲੇ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਅਤੇ ਸੋਸ਼ਲ ਮੀਡੀਆ ਤੇ ਇੱਕ ਲੰਬੀ ਚੌੜੀ ਸਫਾਈ ਪੇਸ਼ ਕੀਤੀ।
ਅੱਛਾ।
ਹਾਂ, ਉਹਨਾਂ ਨੇ ਉਤਪਾਦ ਦੀ ਗੁਣਵੱਤਾ ਤੇ ਗੱਲ ਕਰਨ ਦੀ ਬਜਾਏ ਪੂਰੀ ਜਾਂਚ ਪ੍ਰਕਿਰਿਆ ਤੇ ਹੀ ਸਵਾਲ ਚੁੱਕ ਦਿੱਤੇ।
ਉਹਨਾਂ ਦੀਆਂ ਮੁੱਖ ਦਲੀਲਾਂ ਕੀ ਸਨ? ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਈ ਮਤਲਬ ਤਕਨੀਕੀ ਨੁਕਤੇ ਚੁੱਕੇ। ਪਹਿਲਾ, ਉਹਨਾਂ ਨੇ ਕਿਹਾ ਕਿ ਜਿਹੜੀ ਰੈਫਰਲ ਲੈਬ ਸੀ, ਯਾਨੀ ਗਾਜ਼ੀਆਬਾਦ ਵਾਲੀ, ਉਹ N A B L ਤੋਂ ਮਾਨਤਾ ਪ੍ਰਾਪਤ ਨਹੀਂ ਸੀ।
ਓਕੇ।
ਦੂਸਰਾ, ਉਹਨਾਂ ਦਾ ਦਾਅਵਾ ਸੀ ਕਿ ਜਿੰਨਾ ਪੈਮਾਨਿਆਂ ਤੇ ਸੈਂਪਲ ਫੇਲ ਹੋਇਆ, ਉਹ ਉਸ ਸਮੇਂ ਦੇ ਕਾਨੂੰਨ ਮੁਤਾਬਿਕ ਲਾਗੂ ਹੀ ਨਹੀਂ ਸਨ।
ਹੂੰ।
ਤੇ ਤੀਸਰਾ, ਉਹਨਾਂ ਨੇ ਕਿਹਾ ਕਿ ਘਿਓ ਦਾ ਦੁਬਾਰਾ ਟੈਸਟ ਉਸ ਦੀ ਐਕਸਪਾਇਰੀ ਮਿਤੀ ਤੋਂ ਬਾਅਦ ਕੀਤਾ ਗਿਆ।
ਇੱਕ ਮਿੰਟ, N A B L ਮਾਨਤਾ ਦੀ ਗੱਲ, ਆਮ ਸੁਣਨ ਵਾਲਿਆਂ ਲਈ ਇਸ ਦਾ ਕੀ ਮਤਲਬ ਹੈ? ਇਹ ਕਿੰਨਾ ਜ਼ਰੂਰੀ ਹੈ?
ਦੇਖੋ, N A B L ਸੌਖੇ ਸ਼ਬਦਾਂ ਵਿੱਚ ਲੈਬਾਂ ਲਈ ਇੱਕ ਕੁਆਲਿਟੀ ਸਰਟੀਫਿਕੇਟ ਹੈ। ਜਿਵੇਂ ਉਤਪਾਦਾਂ ਲਈ I S O ਹੁੰਦਾ ਹੈ, ਉਵੇਂ ਲੈਬਾਂ ਲਈ N A B L।
ਅੱਛਾ, ਸਮਝ ਗਿਆ।
ਇਹ ਯਕੀਨੀ ਬਣਾਉਂਦਾ ਹੈ ਕਿ ਲੈਬ ਦੇ ਨਤੀਜੇ ਭਰੋਸੇਮੰਦ, ਸਹੀ ਅਤੇ ਅੰਤਰਰਾਸ਼ਟਰੀ ਪੱਧਰ ਦੇ ਹਨ। ਇਸ ਲਈ ਪਤੰਜਲੀ ਦਾ ਇਹ ਕਹਿਣਾ ਕਿ ਲੈਬ ਮਾਨਤਾ ਪ੍ਰਾਪਤ ਨਹੀਂ ਸੀ, ਕਾਨੂੰਨੀ ਤੌਰ ਤੇ ਇੱਕ ਮਜ਼ਬੂਤ ਦਲੀਲ ਹੋ ਸਕਦੀ ਹੈ।
ਭਾਵੇਂ ਨਤੀਜੇ ਸਹੀ ਵੀ ਹੋਣ।
ਹਾਂ, ਭਾਵੇਂ ਨਤੀਜੇ ਸਹੀ ਹੋਣ। ਇਹ ਇੱਕ ਤਕਨੀਕੀ ਨੁਕਤਾ ਹੈ ਜਿਸ ਦਾ ਉਹ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹਨ।
ਅਤੇ ਉਹਨਾਂ ਨੇ ਆਰ ਐਮ ਵੈਲਿਊ ਬਾਰੇ ਵੀ ਕੁਝ ਕਿਹਾ ਸੀ, ਉਹ ਕੀ ਚੀਜ਼ ਹੈ?
ਹਾਂ, ਉਹਨਾਂ ਦੀ ਸਭ ਤੋਂ ਤਕਨੀਕੀ ਦਲੀਲ ਆਰ ਐਮ ਵੈਲਿਊ ਬਾਰੇ ਸੀ। ਇਹ ਘਿਓ ਦੀ ਸ਼ੁੱਧਤਾ ਮਾਪਣ ਦਾ ਇੱਕ ਪੈਮਾਨਾ ਹੈ ਜੋ ਦੁੱਧ ਵਿੱਚ ਅਮ ਕੁਦਰਤੀ ਤੌਰ ਤੇ ਪਾਏ ਜਾਣ ਵਾਲੇ ਕੁਝ ਫੈਟੀ ਐਸਿਡ ਦੀ ਮਾਤਰਾ ਨੂੰ ਦਰਸਾਉਂਦਾ ਹੈ।
ਓਕੇ।
ਪਤੰਜਲੀ ਦਾ ਕਹਿਣਾ ਹੈ ਕਿ ਇਸ ਵਿੱਚ ਸਿਰਫ ਮਾਮੂਲੀ ਅੰਤਰ ਸੀ ਅਤੇ ਇਹ ਮੁੱਲ ਪਸ਼ੂਆਂ ਦੇ ਚਾਰੇ ਅਤੇ ਇਲਾਕੇ ਦੇ ਹਿਸਾਬ ਨਾਲ ਬਦਲ ਸਕਦਾ ਹੈ।
ਅੱਛਾ।
ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਇਸ ਫੈਸਲੇ ਨੂੰ ਉੱਪਰਲੀ ਅਦਾਲਤ ਯਾਨੀ ਫੂਡ ਸੇਫਟੀ ਟ੍ਰਿਬਿਊਨਲ ਵਿੱਚ ਚੁਣੌਤੀ ਦੇਣਗੇ।
ਤਾਂ ਕੀ ਇਹ ਵਾਜਿਬ ਦਲੀਲਾਂ ਹਨ ਜਾਂ ਸਿਰਫ ਧਿਆਨ ਭਟਕਾਉਣ ਦੀ ਕੋਸ਼ਿਸ਼ ਹੈ?
ਇੱਥੇ ਹੀ ਸਭ ਤੋਂ ਦਿਲਚਸਪ ਗੱਲ ਹੈ। ਇਹ ਇੱਕ ਕਲਾਸਿਕ ਕਾਨੂੰਨੀ ਅਤੇ ਪੀਆਰ ਰਣਨੀਤੀ ਹੈ।
ਕਿਵੇਂ?
ਤੁਸੀਂ ਅਸਲ ਮੁੱਦੇ ਯਾਨੀ ਉਤਪਾਦ ਦੀ ਗੁਣਵੱਤਾ ਤੋਂ ਧਿਆਨ ਹਟਾ ਕੇ ਪ੍ਰਕਿਰਿਆ ਤੇ ਲੈ ਆਉਂਦੇ ਹੋ।
ਅੱਛਾ, ਕਿ ਸਿਸਟਮ ਹੀ ਖਰਾਬ ਹੈ।
ਬਿਲਕੁਲ, ਅਤੇ ਇਹ ਰਣਨੀਤੀ ਪਤੰਜਲੀ ਵਰਗੇ ਬ੍ਰਾਂਡ ਲਈ ਖਾਸ ਤੌਰ ਤੇ ਕੰਮ ਕਰਦੀ ਹੈ। ਉਹਨਾਂ ਨੇ ਆਪਣੀ ਪਹਿਚਾਨ ਹੀ ਸਿਸਟਮ ਦੇ ਖਿਲਾਫ ਲੜਨ ਵਾਲੇ ਦੇ ਤੌਰ ਤੇ ਬਣਾਈ ਹੈ।
ਹੂੰ।
ਇਸ ਲਈ ਜਦੋਂ ਉਹ ਟੈਸਟਿੰਗ ਪ੍ਰਕਿਰਿਆ ਤੇ ਸਵਾਲ ਚੁੱਕਦੇ ਹਨ, ਤਾਂ ਉਹ ਆਪਣੇ ਵਫਾਦਾਰ ਗਾਹਕਾਂ ਨੂੰ ਕਹਿ ਰਹੇ ਹੁੰਦੇ ਹਨ, ਦੇਖੋ, ਸਿਸਟਮ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਉਹਨਾਂ ਦੇ ਬ੍ਰਾਂਡ ਦੀ ਕਹਾਣੀ ਨੂੰ ਹੋਰ ਮਜ਼ਬੂਤ ਕਰਦਾ ਹੈ, ਭਾਵੇਂ ਕਿ ਵਿਗਿਆਨਿਕ ਸਬੂਤ ਉਹਨਾਂ ਦੇ ਖਿਲਾਫ ਹੋਣ।
ਤੇ ਲੋਕਾਂ ਨੇ ਇਸ ਸਫਾਈ ਤੇ ਕੀ ਪ੍ਰਤੀਕਿਰਿਆ ਦਿੱਤੀ? ਕੀ ਉਹਨਾਂ ਨੇ ਇਸ ਤੇ ਵਿਸ਼ਵਾਸ ਕੀਤਾ?
ਸੋਸ਼ਲ ਮੀਡੀਆ ਤੇ ਪ੍ਰਤੀਕਿਰਿਆ ਬਹੁਤ ਮਿਲੀ-ਜੁਲੀ, ਪਰ ਜ਼ਿਆਦਾਤਰ ਤਿੱਖੀ ਸੀ।
ਅੱਛਾ।
ਲੋਕ ਗਾਇਕਾ ਨੇਹਾ ਸਿੰਘ ਰਾਠੌਰ ਨੇ ਐਕਸ ਤੇ ਇੱਕ ਪੋਸਟ ਪਾਈ, ਜਿਸ ਤੋਂ ਬਾਅਦ ਬਹਿਸ ਛਿੜ ਗਈ। ਸਰੋਤ ਵਿੱਚ ਕੁਝ ਟਿੱਪਣੀਆਂ ਦਾ ਜ਼ਿਕਰ ਹੈ ਜੋ ਲੋਕਾਂ ਦੇ ਗੁੱਸੇ ਨੂੰ ਦਰਸਾਉਂਦੀਆਂ ਹਨ।
ਜਿਵੇਂ ਕਿ?
ਇੱਕ ਯੂਜ਼ਰ ਨੇ ਲਿਖਿਆ, ਸਵਦੇਸ਼ੀ ਦੇ ਨਾਂ ਤੇ ਜਨਤਾ ਨਾਲ ਲੁੱਟ।
ਓਹੋ।
ਇੱਕ ਹੋਰ ਨੇ ਲਿਖਿਆ ਕਿ ਜੇ ਕੋਈ ਆਮ ਦੁਕਾਨਦਾਰ ਅਜਿਹਾ ਕਰਦਾ ਤਾਂ ਉਸ ਦੀ ਦੁਕਾਨ ਸੀਲ ਹੋ ਜਾਂਦੀ। ਇੱਕ ਟਿੱਪਣੀ ਇਹ ਵੀ ਸੀ ਕਿ ਦੇਸ਼ ਭਗਤ ਹੋਣ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ, ਇਸ ਲਈ ਸਖਤ ਕਾਰਵਾਈ ਨਹੀਂ ਹੋ ਰਹੀ।
ਇਹ ਦਰਸਾਉਂਦਾ ਹੈ ਕਿ ਲੋਕ ਇਸ ਨੂੰ ਸਿਰਫ ਇੱਕ ਉਤਪਾਦ ਦੀ ਗਲਤੀ ਵਜੋਂ ਨਹੀਂ ਦੇਖ ਰਹੇ, ਸਗੋਂ ਇਸ ਨੂੰ ਬ੍ਰਾਂਡ ਦੀ ਪਹਿਚਾਨ ਅਤੇ ਉਸ ਦੇ ਕਥਿਤ ਸਿਆਸੀ ਪ੍ਰਭਾਵ ਨਾਲ ਜੋੜ ਰਹੇ ਹਨ।
ਬਿਲਕੁਲ, ਉਹਨਾਂ ਲਈ ਇਹ ਸਿਰਫ ਘਿਓ ਨਹੀਂ, ਇਹ ਭਰੋਸੇ ਦਾ ਮੁੱਦਾ ਹੈ।
ਤਾਂ ਇਹ ਘਿਓ ਦਾ ਮਾਮਲਾ ਤਾਂ ਕਾਫੀ ਵੱਡਾ ਹੈ, ਪਰ ਜਿਵੇਂ ਅਸੀਂ ਸ਼ੁਰੂ ਵਿੱਚ ਗੱਲ ਕੀਤੀ ਸੀ, ਸਰੋਤ ਇਸ਼ਾਰਾ ਕਰਦਾ ਹੈ ਕਿ ਇਹ ਕੋਈ ਇਕੱਲੀ ਇਕਹਿਰੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆਏ ਹਨ।
ਹਾਂ, ਇਹ ਇੱਕ ਲੰਬੀ ਲੜੀ ਦਾ ਹਿੱਸਾ ਜਾਪਦਾ ਹੈ। ਇਸੇ ਸਾਲ ਐਫ ਐਸ ਐਸ ਆਈ ਯਾਨੀ ਭਾਰਤ ਦੀ ਫੂਡ ਸੇਫਟੀ ਅਥਾਰਟੀ
ਹਾਂ, ਜੋ ਖਾਣ-ਪੀਣ ਦੀਆਂ ਚੀਜ਼ਾਂ ਦੀ ਜਾਂਚ ਕਰਦੀ ਹੈ।
ਬਿਲਕੁਲ, ਉਹਨਾਂ ਨੇ ਪਤੰਜਲੀ ਦੇ ਲਾਲ ਮਿਰਚ ਪਾਊਡਰ ਤੇ ਵੀ ਇਤਰਾਜ਼ ਜਤਾਏ ਸਨ।
ਓਹ।
ਇਸ ਤੋਂ ਬਾਅਦ ਕੰਪਨੀ ਨੂੰ ਬਾਜ਼ਾਰ 'ਚੋਂ ਚਾਰ ਲੱਖ ਟਨ ਮਿਰਚ ਪਾਊਡਰ ਵਾਪਸ ਮੰਗਵਾਉਣਾ ਪਿਆ ਸੀ।
ਚਾਰ ਲੱਖ ਟਨ, ਇਹ ਤਾਂ ਬਹੁਤ ਵੱਡੀ ਮਾਤਰਾ ਹੈ।
ਬਹੁਤ ਵੱਡੀ। ਅਤੇ ਜੇ ਥੋੜਾ ਹੋਰ ਪਿੱਛੇ ਜਾਈਏ, ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਪਤੰਜਲੀ ਨੇ ਆਪਣੇ ਆਟਾ ਨੂਡਲਸ ਲਾਂਚ ਕੀਤੇ ਸਨ, ਉਦੋਂ ਵੀ ਐਫ ਐਸ ਐਸ ਆਈ ਨੇ ਦਾਅਵਾ ਕੀਤਾ ਸੀ ਕਿ ਇਹ ਬਿਨਾਂ ਕਿਸੇ ਲਾਇਸੈਂਸ ਦੇ ਬਣਾਏ ਅਤੇ ਵੇਚੇ ਜਾ ਰਹੇ ਸਨ।
ਅੱਛਾ।
ਇਹ ਛੋਟੇ-ਛੋਟੇ ਮਾਮਲੇ ਇੱਕ ਵੱਡੇ ਪੈਟਰਨ ਵੱਲ ਇਸ਼ਾਰਾ ਕਰਦੇ ਹਨ।
ਅਤੇ ਇਹ ਸਿਰਫ ਉਤਪਾਦਾਂ ਦੀ ਗੁਣਵੱਤਾ ਜਾਂ ਲਾਇਸੈਂਸ ਤੱਕ ਹੀ ਸੀਮਿਤ ਨਹੀਂ ਹੈ। ਸਰੋਤ ਉਹਨਾਂ ਦੀ ਮਾਰਕੀਟਿੰਗ ਰਣਨੀਤੀ ਬਾਰੇ ਵੀ ਗੱਲ ਕਰਦਾ ਹੈ, ਜੋ ਕਾਫੀ ਹਮਲਾਵਰ ਰਹੀ ਹੈ।
ਹਾਂ, ਔਰ ਇਸ ਦਾ ਸਭ ਤੋਂ ਵਧੀਆ ਉਦਾਹਰਣ ਹੈ ਡਾਬਰ ਚਮਨਪ੍ਰਾਸ਼ ਵਾਲਾ ਕੇਸ।
ਉਹ ਉਹ ਕੀ ਸੀ?
ਇਸੇ ਸਾਲ ਡਾਬਰ ਨੇ ਪਤੰਜਲੀ ਖਿਲਾਫ ਕੇਸ ਦਰਜ ਕੀਤਾ। ਪਤੰਜਲੀ ਨੇ ਆਪਣੇ ਇੱਕ ਇਸ਼ਤਿਹਾਰ ਵਿੱਚ ਡਾਬਰ ਦੇ ਚਮਨਪ੍ਰਾਸ਼ ਨੂੰ ਇੱਕ ਮਾਮੂਲੀ ਜਿਹਾ ਚਮਨਪ੍ਰਾਸ਼ ਦੱਸਿਆ ਸੀ।
ਸੱਚੀ?
ਸਿਰਫ ਐਨਾ ਹੀ ਨਹੀਂ, ਉਸ ਇਸ਼ਤਿਹਾਰ ਵਿੱਚ ਰਾਮਦੇਵ ਇਹ ਕਹਿੰਦੇ ਨਜ਼ਰ ਆਏ ਕਿ ਜਿਨ੍ਹਾਂ ਨੂੰ ਆਯੁਰਵੇਦ ਅਤੇ ਵੇਦਾਂ ਦਾ ਗਿਆਨ ਨਹੀਂ, ਉਹ ਅਸਲੀ ਚਵਨਪ੍ਰਾਸ਼ ਕਿਵੇਂ ਬਣਾ ਸਕਦੇ ਹਨ?
ਇਹ ਤਾਂ ਸਿੱਧਾ ਆਪਣੇ ਮੁਕਾਬਲੇਬਾਜ਼ ਦੀ ਯੋਗਿਅਤਾ ਅਤੇ ਪ੍ਰਮਾਣਿਕਤਾ ਤੇ ਹਮਲਾ ਹੈ।
ਬਿਲਕੁਲ। ਇਹ ਸਿਰਫ ਇਹ ਕਹਿਣਾ ਨਹੀਂ ਹੈ ਕਿ ਸਾਡਾ ਉਤਪਾਦ ਬਿਹਤਰ ਹੈ, ਇਹ ਕਹਿਣਾ ਹੈ ਕਿ ਦੂਜੇ ਨੂੰ ਤਾਂ ਬਣਾਉਣਾ ਹੀ ਨਹੀਂ ਆਉਂਦਾ।
ਫਿਰ ਕੀ ਹੋਇਆ?
ਇਸ ਤੋਂ ਬਾਅਦ ਦਿੱਲੀ ਹਾਈ ਕੋਰਟ ਨੇ ਪਤੰਜਲੀ ਦੇ ਉਸ ਇਸ਼ਤਿਹਾਰ ਤੇ ਰੋਕ ਲਾ ਦਿੱਤੀ ਸੀ।
ਸਰੋਤ ਵਿੱਚ ਸ਼ਰਬਤ ਜਿਹਾਦ ਵਰਗੇ ਭੜਕਾਊ ਸ਼ਬਦਾਂ ਦਾ ਵੀ ਜ਼ਿਕਰ ਹੈ। ਇਹ ਕੀ ਮਾਮਲਾ ਸੀ?
ਇਹ ਉਹਨਾਂ ਦੀ ਹਮਲਾਵਰ ਰਣਨੀਤੀ ਦਾ ਇੱਕ ਹੋਰ ਵੀ ਵਿਵਾਦਪੂਰਨ ਪਹਿਲੂ ਸੀ। ਉਹਨਾਂ ਨੇ ਰੂਹ ਅਫਜ਼ਾ ਸ਼ਰਬਤ ਬਣਾਉਣ ਵਾਲੀ ਕੰਪਨੀ ਹਮਦਰਦ ਤੇ ਨਿਸ਼ਾਨਾ ਸਾਧਿਆ।
ਅੱਛਾ।
ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਇੱਕ ਸ਼ਰਬਤ ਬਣਾਉਣ ਵਾਲੀ ਕੰਪਨੀ ਦਾ ਪੈਸਾ ਮਦਰਸਿਆਂ ਅਤੇ ਮਸਜਿਦਾਂ ਵਿੱਚ ਜਾਂਦਾ ਹੈ।
ਓਹੋ, ਇਹ ਤਾਂ ਬਹੁਤ ਗੰਭੀਰ ਗੱਲ ਹੈ।
ਹਾਂ, ਮਤਲਬ ਇੱਕ ਵਪਾਰਿਕ ਮੁਕਾਬਲੇ ਨੂੰ ਸਿੱਧਾ ਫਿਰਕੂ ਰੰਗ ਦਿੱਤਾ ਗਿਆ।
ਇਸ ਤੇ ਅਦਾਲਤ ਦੀ ਕੀ ਪ੍ਰਤੀਕਿਰਿਆ ਸੀ?
ਤਾਂ ਦਾ ਹਵਾਲਾ ਦਿੰਦਾ ਹੈ, ਇਹ ਬਿਆਨ ਮਾਫੀ ਦੇ ਲਾਇਕ ਨਹੀਂ ਹੈ ਅਤੇ ਇਸਨੇ ਅਦਾਲਤ ਦੀ ਅੰਤਰ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ।
ਵਾਹ।
ਅਦਾਲਤ ਦੀ ਇਸ ਸਖਤ ਫਟਕਾਰ ਤੋਂ ਬਾਅਦ ਰਾਮਦੇਵ ਨੂੰ ਉਹ ਵੀਡੀਓ ਹਟਾਉਣਾ ਪਿਆ।
ਘਿਓ, ਮਿਰਚ, ਨੂਡਲਸ, ਚਵਨਪ੍ਰਾਸ਼, ਇਹ ਲਿਸਟ ਤਾਂ ਲੰਬੀ ਹੁੰਦੀ ਜਾ ਰਹੀ ਹੈ। ਪਰ ਸ਼ਾਇਦ ਸਭ ਤੋਂ ਗੰਭੀਰ ਵਿਵਾਦ ਕੋਵਿਡ ਉੱਨੀ ਮਹਾਮਾਰੀ ਦੌਰਾਨ ਹੋਇਆ ਸੀ।
ਹਾਂ, ਉਹ ਵਿਵਾਦ ਬਾਕੀ ਸਭ ਤੋਂ ਕਿਤੇ ਵੱਡਾ ਅਤੇ ਗੰਭੀਰ ਸੀ।
ਕਿਉਂ?
ਉਸ ਸਮੇਂ ਜਦੋਂ ਪੂਰਾ ਦੇਸ਼ ਇੱਕ ਸਿਹਤ ਸੰਕਟ ਨਾਲ ਜੂਝ ਰਿਹਾ ਸੀ, ਪਤੰਜਲੀ ਅਤੇ ਬਾਬਾ ਰਾਮਦੇਵ ਤੇ ਐਲੋਪੈਥੀ ਅਤੇ ਵੈਕਸੀਨਾਂ ਖਿਲਾਫ ਗੁੰਮਰਾਹਕੁੰਨ ਪ੍ਰਚਾਰ ਕਰਨ ਦੇ ਦੋਸ਼ ਲੱਗੇ।
ਹੂੰ
ਮਾਮਲਾ ਇੰਨਾ ਵੱਧ ਗਿਆ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਯਾਨੀ ਆਈਐਮਏ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਰਾਮਦੇਵ ਖਿਲਾਫ ਦੇਸ਼ ਧਰੋਹ ਦਾ ਕੇਸ ਦਰਜ ਕਰਨ ਦੀ ਮੰਗ ਕਰ ਦਿੱਤੀ ਸੀ।
ਦੇਸ਼ ਧਰੋਹ ਦਾ ਕੇਸ, ਇਹ ਤਾਂ ਬਹੁਤ ਹੀ ਗੰਭੀਰ ਮੰਗ ਹੈ। ਉਹਨਾਂ ਦੇ ਕਿਹੜੇ ਬਿਆਨ ਤੇ ਇੰਨਾ ਇਤਰਾਜ਼ ਸੀ?
ਇਤਰਾਜ਼ ਇੱਕ ਵਾਇਰਲ ਵੀਡੀਓ ਤੇ ਸੀ ਜਿਸ ਵਿੱਚ ਰਾਮਦੇਵ ਨੇ ਦਾਅਵਾ ਕੀਤਾ ਕਿ ਕੋਰੋਨਾ ਵੈਕਸੀਨ ਦੀਆਂ ਦੋਵੇਂ ਖੁਰਾਕਾਂ ਲੈਣ ਤੋਂ ਬਾਅਦ ਵੀ ਦੇਸ਼ ਦੇ ਦਸ ਹਜ਼ਾਰ ਡਾਕਟਰਾਂ ਅਤੇ ਲੱਖਾਂ ਆਮ ਲੋਕਾਂ ਦੀ ਮੌਤ ਹੋ ਗਈ।
ਕੀ? ਇਹ ਤਾਂ ਬਹੁਤ ਵੱਡਾ ਦਾਅਵਾ ਹੈ।
ਬਹੁਤ ਵੱਡਾ ਅਤੇ ਖਤਰਨਾਕ ਵੀ। ਇੱਕ ਰਾਸ਼ਟਰੀ ਸਿਹਤ ਸੰਕਟ ਦੇ ਵਿਚਕਾਰ ਅਜਿਹਾ ਬਿਆਨ ਲੋਕਾਂ ਦਾ ਵੈਕਸੀਨ ਤੋਂ ਭਰੋਸਾ ਤੋੜ ਸਕਦਾ ਸੀ।
ਸਹੀ ਗੱਲ ਹੈ। ਤੇ ਉਹਨਾਂ ਦੀ ਦਵਾਈ ਕੋਰੋਨਿਲ ਦਾ ਵੀ ਰੌਲਾ ਪਿਆ ਸੀ।
ਹਾਂ, ਉਹਨਾਂ ਨੇ ਕੋਰੋਨਿਲ ਨੂੰ ਕੋਰੋਨਾ ਦਾ ਇਲਾਜ ਦੱਸ ਕੇ ਪ੍ਰਚਾਰਿਆ, ਜਿਸ ਨੂੰ ਸਰਕਾਰ ਅਤੇ ਵਿਗਿਆਨਿਕ ਭਾਈਚਾਰੇ ਨੇ ਮਨਜ਼ੂਰੀ ਨਹੀਂ ਦਿੱਤੀ ਸੀ।
ਇਹ ਤਾਂ ਸਿੱਧਾ ਜਨਤਕ ਸਿਹਤ ਨਾਲ ਖਿਲਵਾੜ ਕਰਨ ਵਾਲੀ ਗੱਲ ਹੋਈ। ਇਸ ਮਾਮਲੇ ਵਿੱਚ ਅਦਾਲਤਾਂ ਨੇ ਕੀ ਕੀਤਾ?
ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਅਗਸਤ ਦੋ ਹਜ਼ਾਰ ਬਾਈ ਵਿੱਚ ਆਈਐਮਏ ਨੇ ਪਟੀਸ਼ਨ ਦਾਇਰ ਕੀਤੀ, ਫਿਰ ਨਵੰਬਰ ਦੋ ਹਜ਼ਾਰ ਤੇਈ ਵਿੱਚ ਸੁਪਰੀਮ ਕੋਰਟ ਨੇ ਪਤੰਜਲੀ ਨੂੰ ਸਖਤ ਚੇਤਾਵਨੀ ਦਿੱਤੀ।
ਕੀ ਕਿਹਾ ਅਦਾਲਤ ਨੇ?
ਉਹਨਾਂ ਨੇ ਕਿਹਾ ਕਿ ਉਹ ਬਿਮਾਰੀਆਂ ਦੇ ਇਲਾਜ ਬਾਰੇ ਗੁੰਮਰਾਹਕੁੰਨ ਇਸ਼ਤਿਹਾਰ ਤੁਰੰਤ ਬੰਦ ਕਰ ਦੇਣ, ਨਹੀਂ ਤਾਂ ਹਰ ਇਸ਼ਤਿਹਾਰ ਤੇ ਇੱਕ ਕਰੋੜ ਦਾ ਜੁਰਮਾਨਾ ਲਗਾਇਆ ਜਾਵੇਗਾ।
ਇੱਕ ਕਰੋੜ ਦਾ ਜੁਰਮਾਨਾ ਇੱਕ ਇਸ਼ਤਿਹਾਰ ਤੇ?
ਹਾਂ।
ਇੱਕ ਮਿੰਟ, ਮਤਲਬ ਸੁਪਰੀਮ ਕੋਰਟ ਨੇ ਉਹਨਾਂ ਨੂੰ ਰੁਕਣ ਲਈ ਕਿਹਾ, ਪਰ ਸਰੋਤ ਦੇ ਅਨੁਸਾਰ ਕੀ ਉਹਨਾਂ ਨੇ ਇਸ਼ਤਿਹਾਰ ਜਾਰੀ ਰੱਖੇ?
ਹਾਂ, ਇਹੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਸੀ। ਸਰੋਤ ਦੱਸਦਾ ਹੈ ਕਿ ਅਦਾਲਤ ਦੇ ਸਪਸ਼ਟ ਨਿਰਦੇਸ਼ਾਂ ਦੇ ਬਾਵਜੂਦ ਕੰਪਨੀ ਨੇ ਆਪਣਾ ਪ੍ਰਚਾਰ ਜਾਰੀ ਰੱਖਿਆ।
ਫਿਰ ਤਾਂ ਅਦਾਲਤ ਨੇ ਸਖਤੀ ਕੀਤੀ ਹੋਵੇਗੀ।
ਬਹੁਤ ਸਖਤੀ। ਫਰਵਰੀ ਦੋ ਹਜ਼ਾਰ ਚੌਵੀ ਵਿੱਚ ਸੁਪਰੀਮ ਕੋਰਟ ਨੇ ਕੰਪਨੀ ਨੂੰ ਅਦਾਲਤ ਦੀ ਮਾਨਹਾਨੀ ਦਾ ਨੋਟਿਸ ਜਾਰੀ ਕੀਤਾ ਅਤੇ ਰਾਮਦੇਵ ਤੇ ਬਾਲਕ੍ਰਿਸ਼ਨ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਲਈ ਕਿਹਾ।
ਫਿਰ ਤਾਂ ਉਹਨਾਂ ਨੂੰ ਮਾਫੀ ਮੰਗਣੀ ਪਈ ਹੋਵੇਗੀ।
ਮਾਫੀ ਮੰਗਣੀ ਪਈ, ਪਰ ਆਸਾਨੀ ਨਾਲ ਨਹੀਂ। ਕਈ ਸੁਣਵਾਈਆਂ ਤੱਕ ਉਹ ਟਾਲਮਟੋਲ ਕਰਦੇ ਰਹੇ। ਅਖੀਰ ਵਿੱਚ ਜਦੋਂ ਅਦਾਲਤ ਨੇ ਸਜ਼ਾ ਦੇਣ ਦੀ ਚੇਤਾਵਨੀ ਦਿੱਤੀ, ਤਾਂ ਉਹਨਾਂ ਨੂੰ ਨਾ ਸਿਰਫ ਅਦਾਲਤ ਵਿੱਚ ਬਿਨਾਂ ਸ਼ਰਤ ਮਾਫੀ ਮੰਗਣੀ ਪਈ, ਸਗੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਦੇਸ਼ ਦੇ ਮੁੱਖ ਅਖਬਾਰਾਂ ਵਿੱਚ ਵੱਡੇ-ਵੱਡੇ ਇਸ਼ਤਿਹਾਰ ਛਪਵਾ ਕੇ ਜਨਤਕ ਤੌਰ ਤੇ ਮਾਫੀ ਮੰਗਣ ਦਾ ਹੁਕਮ ਦਿੱਤਾ।
ਹਾਂ। ਅਖਬਾਰਾਂ ਵਿੱਚ?
ਹਾਂ, ਇਹ ਕਦਮ ਦਰਸਾਉਂਦਾ ਹੈ ਕਿ ਅਦਾਲਤ ਇਸ ਮਾਮਲੇ ਨੂੰ ਕਿੰਨਾ ਗੰਭੀਰ ਮੰਨ ਰਹੀ ਸੀ।
ਹੋਈ।
ਹੂੰ।
ਅਤੇ ਗੁੰਮਰਾਹਕੁੰਨ ਇਸ਼ਤਿਹਾਰਾਂ, ਵਪਾਰਕ ਦੁਸ਼ਮਣੀਆਂ ਅਤੇ ਜਨਤਕ ਸਿਹਤ ਬਾਰੇ ਗਲਤ ਜਾਣਕਾਰੀ ਦੇ ਇਲਜ਼ਾਮਾਂ ਤੋਂ ਹੁੰਦੀ ਹੋਈ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਵਿੱਚ ਪੂਰੇ ਪੰਨੇ ਦੀ ਮੁਆਫੀ ਤੱਕ ਪਹੁੰਚ ਗਈ।
ਬਿਲਕੁਲ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਦਸ ਹਜ਼ਾਰ ਕਰੋੜ ਦੀ ਕੰਪਨੀ ਇਹਨਾਂ ਸਾਰੇ ਵਿਵਾਦਾਂ ਦੇ ਬਾਵਜੂਦ, ਜਾਂ ਸ਼ਾਇਦ ਇਹਨਾਂ ਕਰਕੇ ਹੀ, ਵੱਡੀ ਹੋਈ ਹੈ।
ਇਹ ਕਿਵੇਂ?
ਅਸਲ ਮੁੱਦਾ ਇੱਥੇ ਦੋ ਚੀਜ਼ਾਂ ਵਿਚਕਾਰ ਟਕਰਾਦਾ ਹੈ। ਇੱਕ ਪਾਸੇ ਹੈ ਪਤੰਜਲੀ ਦੀ ਹਮਲਾਵਰ ਮਾਰਕੀਟਿੰਗ, ਜੋ ਸ਼ੁੱਧਤਾ, ਪਰੰਪਰਾ ਅਤੇ ਰਾਸ਼ਟਰਵਾਦ ਵਰਗੀਆਂ ਭਾਵਨਾਵਾਂ ਤੇ ਆਧਾਰਿਤ ਹੈ।
ਠੀਕ।
ਅਤੇ ਦੂਜੇ ਪਾਸੇ ਹਨ ਸਾਡੇ ਦੇਸ਼ ਦੇ ਕਾਨੂੰਨੀ ਅਤੇ ਵਿਗਿਆਨਿਕ ਢਾਂਚੇ, ਜੋ ਉਤਪਾਦਾਂ ਦੀ ਗੁਣਵੱਤਾ, ਇਸ਼ਤਿਹਾਰਬਾਜ਼ੀ ਅਤੇ ਜਨਤਕ ਸਿਹਤ ਦੇ ਦਾਅਵਿਆਂ ਨੂੰ ਨਿਯਮਿਤ ਕਰਦੇ ਹਨ। ਪਤੰਜਲੀ ਦੇ ਮਾਮਲੇ ਵਿੱਚ ਇਹ ਟਕਰਾਅ ਵਾਰ-ਵਾਰ ਸਾਹਮਣੇ ਆਇਆ ਹੈ।
ਇਹ ਸੱਚਮੁੱਚ ਇੱਕ ਗੁੰਝਲਦਾਰ ਤਸਵੀਰ ਹੈ, ਜਿੱਥੇ ਵਪਾਰ, ਵਿਗਿਆਨ, ਕਾਨੂੰਨ ਅਤੇ ਲੋਕਾਂ ਦਾ ਵਿਸ਼ਵਾਸ ਸਭ ਕੁਝ ਆਪਸ ਵਿੱਚ ਉਲਝਿਆ ਹੋਇਆ ਹੈ।
ਅਤੇ ਇਸੇ ਨੁਕਤੇ ਤੇ ਅਸੀਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਣਾ ਚਾਹੁੰਦੇ ਹਾਂ।
ਹਾਂ, ਜ਼ਰੂਰ।
ਜਦੋਂ ਕਿਸੇ ਬ੍ਰਾਂਡ ਦੀ ਪਛਾਣ ਸ਼ੁੱਧਤਾ, ਰਾਸ਼ਟਰਵਾਦ ਅਤੇ ਇੱਕ ਕਰਿਸ਼ਮਾਈ ਨੇਤਾ ਵਰਗੇ ਸੰਕਲਪਾਂ ਨਾਲ ਇੰਨੀ ਡੂੰਘਾਈ ਨਾਲ ਜੁੜੀ ਹੋਵੇ, ਤਾਂ ਜਦੋਂ ਵਿਗਿਆਨਿਕ ਸਬੂਤ ਉਸ ਦੇ ਦਾਅਵਿਆਂ ਨੂੰ ਚੁਣੌਤੀ ਦਿੰਦੇ ਹਨ, ਤਾਂ ਇਸ ਦਾ ਗਾਹਕਾਂ, ਰੈਗੂਲੇਟਰਾਂ ਅਤੇ ਅਦਾਲਤਾਂ ਦੀ ਪ੍ਰਤੀਕਿਰਿਆ ਤੇ ਕੀ ਅਸਰ ਪੈਂਦਾ ਹੈ?
ਹੂੰ ਕੀ ਲੋਕ ਤੱਥਾਂ ਨੂੰ ਦੇਖਦੇ ਹਨ ਜਾਂ ਬ੍ਰਾਂਡ ਨਾਲ ਜੁੜੀਆਂ ਭਾਵਨਾਵਾਂ ਨੂੰ?
ਇਸ ਤੇ ਜ਼ਰੂਰ ਸੋਚਿਓ।